ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਸੂਟ ਲੈ ਕੇ ਆਏ ਹਾਂ, ਆਪਾਂ ਸਾਰੇ ਤਿੱਲੇ ਵਰਕ ਦੇ ਸੂਟ ਹੋਣਗੇ ਜੀ। ਇਸ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਤਿੱਲੇ ਵਰਕ ਦੇ ਸੂਟ ਜੀ। ਸਾਰੇ ਆਪਣੇ ਕੋਲੇ ਤਿੱਲੇ ਵਰਕ ਦੇ ਸੂਟ ਹੋਣਗੇ। ਇਹਦੇ 'ਚ ਆਪਾਂ ਇਹ ਵੀਡੀਓ ਹੀ ਬਣਾਈ ਗਈ ਸੀ ਤਿੱਲੇ ਵਰਕ ਦੇ ਸੂਟ। ਜਿਵੇਂ ਕਿ ਆਪਾਂ ਹੈਂਡ ਵਰਕ ਦੇ ਸੂਟ ਕਰਵਾਉਂਦੇ ਹਾਂ, ਰੈਡੀ ਕਰਵਾਉਂਦੇ ਹਾਂ। ਹੈਂਡ ਵਰਕ ਦੇ ਸੂਟ ਤੁਹਾਨੂੰ ਮਸ਼ੀਨੀ ਵਰਕ ਵਿੱਚ ਮਿਲਣਗੇ, ਤਿੱਲੇ ਨਾਲ ਤਿਆਰ ਹੋਏ। ਜੇ ਤੁਸੀਂ ਟੱਚ ਕਰਾਉਣਾ ਥਰੈਡ ਦਾ ਕਰਾ ਸਕਦੇ ਆ, ਨਹੀਂ ਤੁਹਾਨੂੰ ਤਿੱਲੇ ਤਿਆਰ ਦੇ ਹੈਂਡ ਵਰਕ ਦੇ ਸੂਟ ਤੁਹਾਨੂੰ ਮਿਲਣਗੇ ਮਸ਼ੀਨੀ ਵਰਕ ਦੇ ਵਿੱਚ। ਜਿਵੇਂ ਆਰੀ ਵਰਕ ਦਾ ਸੂਟ ਹੋ ਗਿਆ ਜੀ, ਆਰੀ ਵਰਕ ਦਾ ਸੂਟ ਆਪਾਂ ਕਾਰੀਗਰ ਤੋਂ ਕਰੋ, ਜਿਵੇਂ ਆਪਾਂ ਆਰੀ ਵਰਕ ਦੇ ਸੂਟ ਵੀ ਕਰਾਉਂਦੇ ਹਾਂ ਅਤੇ ਉਹ ਵੀ ਆਪਾਂ ਮਸ਼ੀਨੀ 'ਚ ਕਰਕੇ ਦੇਵਾਂਗੇ ਤੁਹਾਨੂੰ। ਟਾਂਕੇ ਦਾ ਤੁਵੇਂ ਜਿਵੇਂ ਸੇਮ ਟਾਂਕਾ ਹੋਊਗਾ, ਜਿਵੇਂ ਉਹਦੇ ਕੁੰਡੀ ਟਾਂਕਾ ਹੁੰਦਾ। ਆਰੀ ਵਰਕ ਦਾ ਸੂਟ ਆਪਾਂ ਮਸ਼ੀਨੀ ਵਰਕ ਦੇ ਵਿੱਚ ਜਮ੍ਹਾਂ ਕਰਕੇ ਦੇਵਾਂਗੇ ਵੀ ਬਿਲਕੁਲ ਜਮਾਂ ਨਹੀਂ ਪਤਾ ਲੱਗਣਾ ਵੀ ਆਰੀ ਵਰਕ ਦਾ ਸੂਟ ਉਹ ਮਸ਼ੀਨੀ 'ਚ ਕਰਕੇ ਦੇਵਾਂਗੇ। ਜੇ ਤੁਸੀਂ ਆਰੀ ਵਰਕ ਦੇ ਕਰਾਉਣਾ, ਤੁਸੀਂ ਆਰੀ ਵਰਕ ਦੇ ਵੀ ਕਰਾ ਸਕਦੇ ਆ, ਉਹ ਆਪਾਂ ਕਾਰੀਗਰ ਤੋਂ ਕਰਵਾ ਕੇ ਦੇਵਾਂਗੇ। ਅਤੇ ਜਿਵੇਂ ਹੋ ਗਏ ਤਿੱਲਾ ਵਰਕ ਦੇ ਸੂਟ ਹੋ ਗਏ, ਮਸ਼ੀਨੀ ਹੈਂਡ ਵਰਕ ਦੇ ਸੂਟ ਹੋ ਗਏ, ਉਹ ਵੀ ਆਪਾਂ ਤੁਹਾਨੂੰ ਮਸ਼ੀਨੀ 'ਚ ਕਰਕੇ ਦੇਵਾਂਗੇ। ਜਿਹੜੇ ਹੈਂਡ ਵਰਕ ਦੇ ਸੂਟ ਹੈ, ਜਿਵੇਂ ਹੈਂਡ ਵਰਕ ਦੇ ਕਿੰਨੀ ਕਿੰਨੀ ਪੇਮੈਂਟ ਲੈ ਲੈਂਦੇ ਹੈ ਨਾ, ਤੁਸੀਂ ਨਹੀਂ ਇੰਨਾ ਕਰਵਾਉਣਾ ਚਾਹੁੰਦੇ। ਜਿਵੇਂ ਆਹ ਸੂਟ ਸੀ ਪਿਸਤਾ ਕਲਰ ਦਾ, ਇਹ ਆਪਣਾ ਹੈਂਡ ਵਰਕ ਦਾ ਸੂਟ ਕਰਵਾਇਆ ਸੀ ਅਸੀਂ। ਇਹ ਹੈਂਡ ਵਰਕ ਦਾ ਸੂਟ ਅਸੀਂ ਮਸ਼ੀਨੀ 'ਚ ਕਰਵਾਇਆ ਇਹ। ਜਿਵੇਂ ਹੈਂਡ ਵਰਕ ਦਾ ਸੂਟ ਤੁਹਾਨੂੰ ਮਸ਼ੀਨੀ 'ਚ ਕਰਕੇ ਦੇਵਾਂਗੇ। ਜੇ ਤੁਸੀਂ ਭੈਣਾਂ ਨੇ ਹੈਂਡ ਵਰਕ ਦਾ ਹੀ ਕਰਵਾਉਣਾ, ਤੁਸੀਂ ਹੈਂਡ ਵਰਕ ਦਾ ਕਰਵਾਉਣਾ, ਹੈਂਡ ਵਰਕ ਦੇ ਸੂਟਾਂ ਦੀ ਪੇਮੈਂਟ ਪੇਮੈਂਟ ਵੱਧ ਲੱਗਦੀ ਹੈ। ਜਿਹੜਾ ਆਪਾਂ ਹੈਂਡ ਵਰਕ ਦਾ ਸੂਟ ਆਪਾਂ ਮਸ਼ੀਨੀ 'ਚ ਕਰਾਉਣਾ, ਉਹਦੀ ਪੇਮੈਂਟ ਘੱਟ ਲੱਗਦੀ ਹੈ ਜੀ। ਜੇ ਤੁਸੀਂ ਹੈਂਡ ਵਰਕ ਦਾ ਸੂਟ ਹੀ ਕਰਵਾਉਣਾ, ਪਾਰਟੀ ਵੀਅਰ ਆਪਾਂ ਸੂਟ ਹੈਂਡ ਵਰਕ ਦਾ ਹੀ ਪਾਉਂਦੇ ਹਾਂ ਪਾਰਟੀ ਫੰਕਸ਼ਨ 'ਤੇ, ਹੈ ਨਾ ਜੀ। ਹੈਂਡ ਵਰਕ ਦਾ ਸੂਟ ਕੋਈ ਰੇਟ ਵੱਧ ਨਹੀਂ ਹੋਣਾ। ਜਿਵੇਂ ਨੈਕ ਹੋ ਗਿਆ, ਬਾਜੂ ਹੋ ਗਈ, ਪੌਂਚੇ ਹੋ ਗਏ, ਕੋਈ ਰੇਟ ਇਹਦਾ ਵੱਧ ਨਹੀਂ ਹੋਣਾ।
ਹੈਂਡ ਵਰਕ ਦੇ
ਸੂਟ ਜੀ, ਆਰੀ ਵਰਕ ਦੇ ਸੂਟ ਤੁਸੀਂ ਮਸ਼ੀਨੀ 'ਚ ਕਰਵਾ ਸਕਦੇ ਆ। ਅਸੀਂ ਮਸ਼ੀਨੀ 'ਚ ਵਧੀਆ ਸੂਟ ਬਣਾ ਕੇ ਦੇਵਾਂਗੇ, ਕੋਈ ਉਹਦਾ ਪਤਾ ਨਹੀਂ ਲੱਗਣਾ ਜੀ। ਅਤੇ ਜਿਸ ਤਰ੍ਹਾਂ ਤੁਸੀਂ ਕਰਾਉਣੇ, ਜੇ ਤੁਸੀਂ ਵੀ ਕਰਾਉਣੇ ਤਿੱਲਾ ਦੇ ਸੂਟ, ਤੁਸੀਂ ਹੱਥੀਂ ਕਰਾਉਣੇ, ਕੋਈ ਨਹੀਂ ਕੰਪਿਊਟਰ ਮਸ਼ੀਨਾਂ 'ਤੇ ਕਿਸੇ ਨੂੰ ਨਹੀਂ ਪਸੰਦ ਹੁੰਦਾ। ਜਿਵੇਂ ਕਿ ਅਸੀਂ ਕੰਪਿਊਟਰ ਮਸ਼ੀਨਾਂ 'ਤੇ ਵੀ ਕਰਦੇ ਹਾਂ, ਸਾਡਾ ਕਾਰੀਗਰ ਵੀ ਰੱਖਿਆ ਹੋਇਆ ਜੀ। ਅਸੀਂ ਆਪਾਂ ਹੱਥੀਂ ਵਰਕ ਕਰਕੇ ਦਿੰਦੇ ਹਾਂ। ਕਿਸੇ ਭੈਣਾਂ ਨੂੰ ਨਹੀਂ ਪਸੰਦ ਹੁੰਦਾ ਕੰਪਿਊਟਰ ਮਸ਼ੀਨ ਦਾ ਵਰਕ ਅਤੇ ਹੱਥੀਂ ਕਰਾਉਣਾ, ਕਿਸੇ ਤਰ੍ਹਾਂ ਸੂਟ ਕਰਾਉਣਾ, ਅਸੀਂ ਉਸੇ ਤਰ੍ਹਾਂ ਦਾ ਸੂਟ ਅਸੀਂ ਰੈਡੀ ਕਰਕੇ ਦਿੰਦੇ ਹਾਂ। ਕੰਪਿਊਟਰ ਮਸ਼ੀਨਾਂ ਦਾ ਵੀ ਉਹੀ ਰੇਟ ਹੈ ਜੀ ਅਤੇ ਆਪਾਂ ਹੱਥੀਂ ਕਰਕੇ ਦਿੰਦੇ ਉਹਦਾ ਵੀ ਉਹੀ ਰੇਟ ਹੈ ਜੀ। ਰੇਟ ਆਪਣੇ ਬਹੁਤ ਘੱਟ ਪੈਣਗੇ ਜੀ। ਆਹ ਆਪਣੇ ਆਪ ਦੇ ਖੁਦ ਮਸ਼ੀਨੀ ਵਰਕ 'ਚ ਤਿਆਰ ਕੀਤੇ ਹੋਏ, ਕੰਪਿਊਟਰ ਮਸ਼ੀਨਾਂ 'ਚ ਵੀ ਤਿਆਰ ਕਰਦੇ ਹਾਂ ਆਪਾਂ, ਹੈਂਡ ਵਰਕ ਹੱਥੀਂ ਵੀ ਕਰਦੇ ਹਾਂ ਆਪਾਂ ਜੀ। ਆਪਣੇ ਕੋਲੇ ਵੀ ਕਾਰੀਗਰ ਵੀ ਰੱਖੇ ਹੋਏ ਆ ਅਤੇ ਆਪਣੇ ਕੋਲੇ ਕੰਪਿਊਟਰ ਮਸ਼ੀਨਾਂ ਵੀ ਹੈਗੀਆਂ। ਫਿਨਿਸ਼ਿੰਗ ਜੀ ਦੋਵਾਂ ਦੀ ਬਹੁਤ ਵਧੀਆ ਹੁੰਦੀ, ਕੋਈ ਇੱਦਾਂ ਗੱਲ ਨਹੀਂ ਹੈ ਨਹੀਂ। ਇਹ ਵੀਡੀਓ ਜੀ ਆਪਾਂ ਕਰੇ ਸੀ ਤਿੱਲੇ 'ਤੇ ਵਰਕ। ਜਿਵੇਂ ਪਾਰਟੀ ਫੰਕਸ਼ਨ ਹੁੰਦੇ, ਆਪਾਂ ਤਿੱਲੇ ਦਾ ਸੂਟ ਹੀ ਪਾਉਂਦੇ ਹਾਂ ਜ਼ਿਆਦਾ ਕਰਨੇ, ਤਿੱਲੇ 'ਤੇ ਚੱਲਦਾ ਜੀ। ਜਿਵੇਂ ਕੋਟਨ ਦੇ ਸੂਟ ਹਜੇ ਵੀ ਬਹੁਤ ਟਾਈਮ ਪਿਆ, ਕੋਟਨ ਦੇ ਸੂਟਾਂ ਦੀ ਵੀਡੀਓ ਅਲੱਗ ਬਣਾਵਾਂਗੇ। ਅਤੇ ਇਹ ਆਪਾਂ ਤਿੱਲੇ ਵਰਕ ਦੀ ਸਾਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਵੇਖਣੀ ਆ। ਆਪਾਂ ਤਿੱਲੇ ਵਰਕ ਦੇ ਸੂਟ ਬਣਾਏ ਸੀ। ਆਹ ਵਾਲਾ ਸੂਟ ਜੀ ਬਹੁਤ ਸਟਿਚਿੰਗ ਕੀਤਾ ਸੀ ਅਤੇ ਬਹੁਤ ਸੋਹਣਾ ਬਣਿਆ, ਰੈਡੀ ਹੋਇਆ ਜੀ।
ਇਹਦਾ ਵੀ ਟ੍ਰੈਂਡ ਵੀ ਚੱਲ ਰਿਹਾ ਕਲਰ ਦਾ ਤੇ ਬਹੁਤ ਸੋਹਣਾ ਬਣਿਆ ਹੋਇਆ। ਤੇ ਜਿਵੇਂ ਆਹ ਸਾਰੇ ਸੂਟ ਜੀ ਬਹੁਤ ਸੋਹਣੇ ਟ੍ਰੈਂਡ ਦੇ ਵਿੱਚ ਨਵੇਂ ਨਵੇਂ ਡਿਜ਼ਾਈਨ ਹੈ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਵੇਖ ਲਓ, ਕਰ ਲਓ ਜੀ। ਜਿਵੇਂ ਤੁਹਾਡੇ ਕੋਲੇ ਨਵੇਂ ਨਵੇਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੇ ਰਹਿਣਗੇ। ਅਸੀਂ ਰੋਜ਼ ਡੇਲੀ ਇੱਕ ਵੀਡੀਓ ਰੋਜ਼ ਰੋਜ਼ਾਨਾ ਪਾਉਂਦੇ ਹਾਂ ਜੀ, ਵੱਡੀ ਵੀਡੀਓ ਆਪਾਂ, ਤੇ ਤੁਹਾਨੂੰ ਸਾਰੇ ਡਿਜ਼ਾਈਨ ਜੀ ਜ਼ਰੂਰ ਮਿਲਦੇ ਰਹਿਣਗੇ। ਆਪਾਂ ਇਹ ਵੀਡੀਓ ਬਣਾਈ ਸੀ ਜੀ ਆਪਾਂ ਤਿੱਲੇ ਵਰਕ ਦੇ ਵਿੱਚ। ਕੋਈ ਵੀ ਡਿਜ਼ਾਈਨ ਤੁਸੀਂ ਸਕਿਪ ਨਹੀਂ ਕਰਨਾ ਜੀ, ਕੋਈ ਵੀ ਪਿੱਕ, ਐਂਡ ਤੱਕ ਵੀਡੀਓ ਜ਼ਰੂਰ ਵੇਖਣੀ ਹੈ। ਅਲੱਗ-ਅਲੱਗ ਦੇ ਡਿਜ਼ਾਈਨ, ਅਲੱਗ-ਅਲੱਗ ਦਾ ਕੰਬੀਨੇਸ਼ਨ, ਅਲੱਗ-ਅਲੱਗ ਦੇ ਕਲਰ ਹੋਣਗੇ ਤੇ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਆ, ਉਸੇ ਕਲਰ ਤੇ ਬਹੁਤ ਸੋਹਣਾ ਸੂਟ ਬਣੇਗਾ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਤਿੱਲੇ ਵਾਲੇ ਡਿਜ਼ਾਈਨ ਕਿੱਦਾਂ ਦੇ ਲੱਗੇ। ਲਾਈਕ ਕਰਿਆ ਕਰੋ ਵੀਡੀਓ ਨੂੰ ਜੀ, ਸ਼ੇਅਰ ਕਰਿਆ ਕਰੋ ਜੀ, ਹੋਰ ਵੀ ਵੇਖ ਸਕਣ ਭੈਣਾਂ, ਵੀਡੀਓ ਪਹੁੰਚ ਸਕੇ ਜੀ। ਤੇ ਸਾਡੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਾ ਕਰੋਗੇ, ਤੁਹਾਨੂੰ ਨੋਟੀਫਿਕੇਸ਼ਨ ਨਹੀਂ ਮਿਲਣੀ। ਆਹ ਆਪਾਂ ਸੂਟ ਕਰਿਆ ਸੀ ਬਾਦਲੇ 'ਚ ਤਿਆਰ ਜੀ, ਬਹੁਤ ਸੋਹਣਾ ਬਾਦਲੇ 'ਚ ਤਿਆਰ ਹੁੰਦਾ। ਜੇ ਭੈਣਾਂ ਨੇ ਤੁਸੀਂ ਬਾਦਲੇ 'ਚ ਵੀ ਤਿਆਰ ਕਰਨਾ, ਤਿੱਲੇ 'ਚ ਵੀ ਤਿਆਰ ਕਰਨਾ, ਤੁਸੀਂ ਕਿਸੇ ਤਰ੍ਹਾਂ ਦਾ ਤਿਆਰ ਕਰਨਾ। ਇਹ ਵੀਡੀਓ ਆਪਾਂ ਤਿੱਲੇ 'ਚ ਤਿਆਰ ਕਰੇ ਸੂਟਾਂ ਦੀ ਪਾਈ ਹੋਈ ਹੈ ਜੀ। ਸਾਰੀ ਐਂਡ ਤੱਕ ਵੀਡੀਓ ਤਿੱਲੇ 'ਚ ਤਿਆਰ ਹੋਏ ਰੈਡੀ ਕਰਵਾਉਣਾ ਸੂਟ ਜੀ, ਤੁਹਾਨੂੰ ਫੁੱਲ ਰੈਡੀ ਹੋਏ ਸੂਟ ਦਾ ਅਸੀਂ ਤੁਹਾਨੂੰ ਪ੍ਰਾਈਸ ਦੱਸਿਆ ਜਾਊਗਾ ਜੀ। ਜੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਦੇਣਾ ਮੈਸੇਜ ਆਪਣੇ ਪਝੱਤਰ ਜ਼ੀਰੋ ਛਿਆਸੀ ਅੱਸੀ ਜ਼ੀਰੋ ਅਠਤਾਲੀ 'ਤੇ ਜੀ ਤੁਸੀਂ ਮੈਸੇਜ ਕਰ ਦੇਣਾ ਜੀ। ਸਾਰੇ ਡਿਜ਼ਾਈਨ ਹੀ ਬਹੁਤ ਹੀ ਸੋਹਣੇ ਡਿਜ਼ਾਈਨ ਹੋਣਗੇ ਜੀ, ਕੋਈ ਵੀ ਡਿਜ਼ਾਈਨ ਇਸ ਤਰ੍ਹਾਂ ਦਾ ਨਹੀਂ ਹੋਣਾ। ਆਪਣੇ ਕੋਲ ਸਾਰੇ ਨਵੇਂ ਡਿਜ਼ਾਈਨ ਆਏ, ਜਿਹੜੇ ਇੱਕ ਦੋ ਮਹੀਨੇ ਦੇ ਵਿੱਚ ਡਿਜ਼ਾਈਨ ਬਣਾਏ ਗਏ ਆਪਣੇ, ਇਹ ਇਹ ਨਵੇਂ ਡਿਜ਼ਾਈਨ ਹੀ ਹੈ ਜੀ, ਆਹੀ ਸੀਜ਼ਨ ਦੇ ਡਿਜ਼ਾਈਨ ਹੈ ਜੀ ਇਹ ਸਾਰੇ, ਤੇ ਬਹੁਤ ਸੋਹਣੇ ਡਿਜ਼ਾਈਨ ਹੋਣਗੇ। ਕਿਸੇ ਵੀ ਕਲਰ ਤੇ ਕੰਬੀਨੇਸ਼ਨ ਕਰਾ ਸਕਦੇ, ਬਹੁਤ ਕੰਟਰਾਸਟ ਸੋਹਣਾ, ਬਹੁਤ ਸੋਹਣਾ ਬਣੂਗਾ ਜੀ। ਕਿਸੇ ਵੀ ਕੱਪੜੇ ਤੇ, ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਆ ਤੇ ਬਹੁਤ ਸੋਹਣਾ ਬਣੇਗਾ ਜੀ ਇਹ ਵਾਲਾ।
ਫੁੱਲ ਰੈਡੀ
ਸੂਟ ਕਰਵਾਉਣਾ ਹੋਵੇ ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਹਾਨੂੰ ਮੈਸੇਜ ਕਰਕੇ ਤੁਸੀਂ ਸਕਰੀਨਸ਼ਾਟ ਲੈ ਕੇ ਜੀ ਤੁਸੀਂ ਮੈਸੇਜ ਕਰ ਸਕਦੇ ਹੋ। ਉਸੇ ਦਾ ਪ੍ਰਾਈਸ ਤੁਹਾਨੂੰ ਅਲੱਗ-ਅਲੱਗ ਦੱਸਿਆ ਜਾਊਗਾ। ਇਕੱਲਾ ਵਰਕ ਕਰਾਉਣਾ, ਤੁਸੀਂ ਆਪ ਦਾ ਫੈਬਰਿਕ ਵੀ ਤੁਸੀਂ ਭੇਜ ਸਕਦੇ ਹੋ, ਕੋਈ ਐਦਾਂ ਨਹੀਂ ਜੀ। ਤੁਸੀਂ ਸਾਡੇ ਤੋਂ ਵੀ ਫੈਬਰਿਕ ਲੈ ਸਕਦੇ ਆ, ਆਪਣੇ ਕੋਲ ਵੀ ਸਾਰੇ ਫੈਬਰਿਕ ਅਲੱਗ-ਅਲੱਗ ਕੱਪੜਾ ਹੋਊਗਾ ਜੀ, ਅਲੱਗ-ਅਲੱਗ ਤੁਸੀਂ ਕਿਸੇ ਵੀ ਫੈਬਰਿਕ ਤੇ ਤੁਸੀਂ ਕਰਵਾ ਸਕਦੇ ਆ, ਉਸੇ ਤੇ ਕਸਟਮਾਈਜ਼ ਕਰਾ ਸਕਦੇ ਆ। ਬਹੁਤ ਸੋਹਣੇ ਸੂਟ ਬਣੇ ਹੋਏ ਆ ਜੀ ਆਪਣੇ ਕੋਲ, ਸਾਰੇ ਨਵੇਂ ਡਿਜ਼ਾਈਨ ਹੈ। ਐਂਡ ਤੱਕ ਵੀਡੀਓ ਕਰ ਵੇਖ ਕੇ ਜੀ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ, ਕਿੱਦਾਂ ਦੇ ਡਿਜ਼ਾਈਨ ਲੱਗੇ। ਅਸੀਂ ਲਾਈਕ ਕਮੈਂਟ ਜ਼ਰੂਰ ਕਰਨਾ ਜੀ, ਪੂਰੀ ਐਂਡ ਤੱਕ ਵੀਡੀਓ ਵੇਖਣਾ ਜੀ। ਇਸ ਵੀਡੀਓ ਨਾਲ।
ਮਿਲਦੇ ਹਾਂ ਜੀ ਅਗਲੀ
Thank you, ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਪਿਆਰ ਦਿੰਦੇ ਰਹੋ।